ਕਾਲ ਸਤਿ ਸ੍ਰੀ ਅਕਾਲ ਨੋਨੀ ਬਾਈ, ਸਤਿ ਸ੍ਰੀ ਅਕਾਲ।
ਆ ਸਾਰੇ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਦਾ ਬੰਦਾ।
ਇੱਧਰ ਸੀ ਪੜਾਉਣ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਲਿਆਓ ਜੀ, ਅੱਜ ਜਾਨਵਰ ਛੱਡਾਂਗੇ। ਪਹਿਲਾਂ ਖੋਲਦੀ ਮੁਰਗਾ ਮੁਰਗੀ,
ਕਬੂਤਰ ਕਰ
ਆਹ ਇੰਗਲੈਂਡ ਤੋਂ ਮੰਗਾਈ ਆਪਾਂ ਨੇ, ਉਹ ਲਾਲ ਕੱਢਣੇ ਵਾਲੀ।
ਮੁਰਗਾ ਮੁਰਗੀ ਖੋਲਦੀ ਹੈ ਜੀ। ਚਲੋ ਵੀ ਚਲੋ,
ਆਹ ਨੰਬਰ ਉਧਰ ਕਰ ਦੇ ਇੱਕ ਵਾਰ।
ਚਲੋ ਵੀ ਚੱਲ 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 ਉਧਰ। ਇੱਕ ਮਿੰਟ ਵੀਰੇ, ਖੋਲ ਛੱਡ ਦੇਣ ਦੇ ਇਹਨੂੰ ਉੱਧਰ ਜੀ। ਛੱਡੀਏ ਬਾਈ ਜਾਨਵਰ ਆਪਾਂ। ਵਾਹਿਗੁਰੂ ਸਤਨਾਮ ਮਾਲਕਾ, ਸਭ ਦਾ ਭਲਾ ਕਰੀਂ ਦਾਤਿਆ। ਆ ਜਾ ਵੀ ਚੀਨੀ ਹੈ ਪਹਿਲਾਂ ਤੋਂ।
ਆਇਆ ਚੀਨੀ ਛੱਡ। ਪਹਿਲਾ ਨੰਬਰ ਤੇਰੀ ਯਾਰ ਚੀਨੀ ਦਾ।
ਲਓ ਜੀ, ਚੱਲ ਵੀ ਚੀਨੀ ਬਹਿ ਜਾ। ਲਓ ਜੀ, ਇਹ ਤਾਂ ਨਿਕਲ ਗਈ, ਛਤਰੀ ਚੱਕਦੀ ਆਪਾਂ। ਆ ਚੜ ਗਈ। ਲਿਆ ਦੂਜੇ ਵੀ ਛੱਡ ਦਈਏ ਪਹਿਲਾਂ। ਲਓ ਜੀ, ਬਿਠਾਤੀ ਦੂਜੀ ਵੀ ਤੇ ਇਹਨੂੰ ਛੱਡੀਏ ਹੁਣ ਚੱਕ ਕੇ ਛਤਰੀ, ਫੇਰ ਉੱਡ ਜੂ। ਲਓ ਜੀ ਵੀਰੇ, ਤੀਜਾ ਵੀ ਛੱਡ ਦਈਏ, ਲਾਲ ਗਾਂ ਵਾਲਾ। ਲੈ ਵੀ ਚੋਬਰਾ, ਚੱਲ ਵੀ। ਡਰ ਗਿਆ ਕਾਹੇ ਤਾਂ।
ਨਹੀਂ ਹੋਰ ਹਿਸਾਬ ਦਾ
ਲਓ ਜੀ, ਇੱਕ ਹੋਰ ਦੇਖੀ ਜੀ, ਉਹ ਵੀ ਖਾਲੀ ਆ, ਉਹ ਵੀ ਕੱਢ ਦੇਣਾ ਨਵਾਂ।
ਸਿਪ ਯਾਦ ਰੱਖੀ।
ਲਓ ਜੀ, ਚੌਥਾ ਜਾਨਵਰ ਵੀ ਬਿਠਾਉਣੇ ਆ। ਅੱਜ ਪਹਿਲੀ ਵਾਰ ਕੱਢਣਾ ਵੀਰੇ। ਅੱਗੇ ਨੂੰ ਤਾਂ ਕੁਛ ਠੀਕ ਨੇ ਵੀਰੇ, ਤਾਂ ਹੀ ਹੁਣ ਆਪਾਂ ਕਈ ਦਿਨ ਉਡਾਏ ਨਹੀਂ ਤੀ ਕਬੂਤਰ, ਛੇ ਸੱਤ ਦਿਨ।
ਰੰਗ ਲਾਲ
ਤੇ ਦੂਏ ਦਾ ਦੋ ਤਿੰਨ ਤਾਂ ਕੱਢ ਲਏ ਤੇ ਆਹ ਤਾਂ ਨਹੀਂ ਕੱਢੇ ਤੀ। ਹੁਣ ਕਣਕ ਵਢਾਉਂਦੇ ਸੀ ਵੀਰੇ, ਦੋ ਤਿੰਨ ਦਿਨ ਹੋ ਗਏ। ਲਓ ਜੀ, ਬਿਠਾਤਾ ਇਹ ਵੀ ਖੁੱਲਾ। ਲੈ ਚੱਕ ਦਵਾਂ ਜਾਲ ਵੀਰੇ ਮੈਂ। ਲਓ ਵੀਰੇ, ਆਹ ਦੋ ਨਵੇਂ ਬੰਤੇ ਕੱਢਣ ਵਾਲੇ, ਇੱਕ ਚਿੱਟੀਆਂ ਦਾ, ਇੱਕ ਖੱਟੀਆਂ ਦਾ। ਇਹ ਕੱਢਾਂਗੇ, ਕੁਛ ਠੀਕ ਨੇ ਵੀਰੇ ਥੱਲਿਓਂ ਇਹ। ਲਓ ਜੀ, ਛੱਡ ਤੇ ਜਾਨਵਰ ਨੋਨੀ ਬਾਈ ਨੇ ਬੱਚੇ ਬੰਨ ਤੇ ਬਾਈ ਅੱਜ ਉੱਪਰ ਕਰਕੇ। ਮੈਂ ਉਧਰ ਨੂੰ ਜਾਣਾ ਬਾਹਰਲੇ ਘਰ ਨੂੰ। ਆ ਫਿਰਦੇ ਨੇ ਤਿੰਨੇ, ਆ ਇਕੱਠੇ ਹੀ ਫਿਰਦੇ ਨੇ, ਆ ਗਏ ਨੀਵੇਂ। ਲਿਆਓ ਜੀ ਨੋਨੀ ਬਾਈ, ਜਾਇਆ ਮੈਂ ਉੱਧਰ ਰੋਜ਼ਾਨਾ ਅੰਦਰ ਬਹਿ ਜਾ ਤੂੰ ਉਰੇ।
ਹਾਂ ਹੂੰ ਹਾਂ ਨਿਗਾਹ ਰੱਖੋ।
ਹੈਂ, ਇੱਧਰਲੇ ਕਮਰੇ 'ਚ ਬਹਿ ਜਾ ਉਰੇ।
ਠੀਕ ਹੈ।
ਆ ਫਿਰਦੇ ਨੇ ਵੀਰੇ ਕਬੂਤਰਾਂ ਦੇ ਚ। ਪਹਿਲਾਂ ਦੂਏ ਲੋਟ ਹੋ ਗਿਆ ਸੀ ਕੈਮਰਾ।
ਦੋ ਆ ਗਏ
ਆ ਗਏ,
ਬਗਲ ਤੇ ਕੱਛ ਵਾਲੀ।
ਚੱਲ ਕੋਈ ਨਹੀਂ, ਆ ਕੇ ਦਿਖਾਉਣਾ ਮੈਂ। ਨਾਲੇ ਬੱਚੇ ਖੁੱਲੇ ਕਰਾਂਗੇ ਆ ਕੇ। ਵੀਰੇ ਆ ਤਾਂ ਬਹਿ ਗਈ ਆਪਣੇ ਬਗਲ ਵਾਲੀ, ਉਰੇ ਬਹਿ ਗਈ ਤੇ ਇੱਥੋਂ ਇੱਥੇ ਬਹਿ ਗਈ, ਲਾ ਲਈ ਛਤਰੀ ਲਾ ਕੇ। ਤੇ ਇੱਕ ਆ ਉਦੋਂ ਬਾਅਦ ਚੜਾਤੀ ਸੀਗੀ ਹਰੀ ਟੌਰੀ ਵਾਲੀ, ਆ ਤੇ ਫਿਰਦੀ।
ਤੇ ਦੂਜੀ ਕਿੱਥੇ ਚੀਨੀ ਜੀ? ਉਹ ਦੂਆ ਚੀਨੀ ਆ ਜਾਂਦੀ ਆ, ਦੂਆ ਵੀ ਬਹਿ ਗਿਆ ਵੀਰੇ ਕਿਸੇ ਪਾਸੇ। ਇਹ ਨਵੇਂ ਕੱਢੇ ਨੇ, ਇੱਕ ਇੱਕ ਦੋ ਦੋ ਦਿਨ ਉੱਡੇ ਨੇ। ਚੀਨੀ ਜੀ ਨੂੰ ਅੱਜ ਤੀਜਾ ਦਿਨ ਆ। ਫਿਰ ਆ ਕੇ ਬੱਚਿਆਂ ਦੀ ਕਰਾਉਂਦੇ ਆ ਟ੍ਰੇਨਿੰਗ, ਬੱਚਿਆਂ ਨੂੰ ਛੱਡਦੇ ਆ ਮਾੜਾ ਜਿਹਾ, ਦੇਖਣਗੇ ਹਵਾ ਹਾਰੇ। ਯਾਰ ਸਾਲਾ ਪਤਾ ਨਹੀਂ ਬਾਈ, ਇੱਕ ਉਹ ਬੈਠਾ ਟੂਸੇ ਵਾਲਾ ਪਰਲੇ ਪਾਸੇ ਟੈਂਕੀ ਤੇ ਬਹਿ ਗਿਆ ਉਹਦੇ। ਇਹ ਆ ਬੈਠਾ ਵੀਰੇ ਉਰੇ ਆ ਦੇ। ਇੱਕ ਹੋਰ ਜਿਹੜਾ ਨਵਾਂ ਕੱਢਿਆ ਤੀ ਉਹ ਆਪਣੀ ਟੈਂਕੀ ਤੇ ਬਹਿ ਗਿਆ। ਇੱਕ ਤਾਂ ਸਿੱਧੇ ਹੋਏ ਹੋਏ ਕਬੂਤਰ ਬੰਦ ਕਰੇ ਹੋਏ ਨੇ, ਆਖਾਂ ਨਹੀਂ ਕੀ ਚੱਕਰ ਆ, ਵੀ ਸਿੱਧੀ ਕਰਕੇ ਬੰਦ ਕਰੀ ਤੀ। ਚਲੋ ਕੋਈ ਨਹੀਂ। ਪਹਿਲਾਂ ਯਾਰ ਮੈਂ ਜਾਇਆ ਮੈਂ ਉੱਧਰ ਤੇ ਨੋਨੀ ਬਾਈ ਅੰਦਰ ਬੈਠਾ ਆਪਣਾ ਨਜ਼ਾਰੇ ਨਾਲ। ਲੈ ਸੌਂ ਗਿਆ ਬੰਦਾ, ਆਏ ਹਾਏ, ਉੱਠ ਓਏ। ਆ ਗਿਆ ਇੱਕ ਤਾਂ ਜਾਲ ਤੇ ਲਾਈਏ ਉਹਨੂੰ।
ਇੱਕ ਲਾ ਵੀ ਦਿੱਤੀ ਤੀ ਯਾਰ।
ਮੈਨੂੰ ਲੱਗਦਾ ਚੀਨੀ ਵੀ ਬੈਠੀ ਆ ਛਤਰੀ ਤੇ, ਬਾਕੀ ਦੇਖਦੇ ਆ, ਉਰੇ ਤਾਂ ਹੈ ਨਹੀਂ ਚੀਨੀ।
ਜੀ ਬਹਿ ਕੇ ਹੁਣ ਕਿ ਚਾਚੂ ਕਰਾ।
ਲੈ ਇਹਨੂੰ ਪਾਣੀ ਦੇ ਦੀ ਹੋਰ। ਇਹ ਆ ਬੈਠੀ ਆ ਚੀਨੀ ਜੀ, ਇੱਥੋਂ ਆਉਂਦੀ ਨਹੀਂ ਯਾਰ, ਹੰਬ ਗਏ ਇਹਨੂੰ ਲਾਹ ਲਾ ਕੇ।
ਇੱਧਰ ਦੇਖੀ।
ਛਤਰੀ ਲਾਉਂਦੇ ਆ, ਛਤਰੀ ਤੋਂ ਵੀ ਡਰੀ ਜਾਂਦੀ ਆ।
ਹੈਲੋ
ਇੱਕ ਇਹ ਬੈਠੀ ਆ, ਇੱਕ ਉਹ ਬਹਿ ਗਿਆ ਜਾ ਕੇ ਉਹਦੇ ਆ ਲਾਲ ਜਿਹੇ ਜਵਾਰੇ ਤੇ ਰਹਿ ਗਏ ਬਾਹਰ।
ਬਾਈ ਜੀ,
ਇੱਕ ਚਾਰ ਦੋ ਬੱਚੇ ਛੱਡਦੇ ਦੀ, ਇੱਕ ਬੱਚਾ ਫਿਰਦਾ ਹਰੀ ਝਾਲਰ ਵਾਲਾ, ਇੱਕ ਉਹ ਬਹਿ ਗਿਆ ਕੰਤਾ ਜਿਹਾ।
ਬਾਈ ਜੀ
ਹਾਂਜੀ ਬਾਈ ਜੀ, ਹੈਲੋ।
ਹੈਲੋ। ਚੀਨੀ ਬੈਠੀ ਨਹੀਂ ਸਾਤੋਂ, ਅਸੀਂ ਥੱਕ ਗਏ।
ਆਉਂਦੀ ਉਹ ਨਹੀਂ ਛਤਰੀ ਤੇ ਡਰੀ ਜਾਂਦੀ ਆ ਨਾ।
ਹਾਂ
ਲੈ ਇਹਨਾਂ ਨੂੰ ਬਦਾਮ ਪਾ ਦਈਏ ਜਾਨੂੰ। ਆਹ ਆ ਗਈ ਤੀ, ਇਹਨੂੰ ਵੀ ਪਿਲਾਤਾ ਪਾਣੀ, ਇਹਨੂੰ ਵੀ ਪਿਲਾਤਾ। ਹੋ ਜਾਣੇ ਨੇ ਸਿੱਧੇ ਦੋ ਚਾਰ ਦਿਨ ਚ।
ਹਾਂ।
ਵੀਰੇ ਇਹਨਾਂ ਨੂੰ ਰੱਖੀਏ ਬਦਾਮ, ਕੱਲ੍ਹ ਨੂੰ ਛੱਡਾਂਗੇ। ਅੱਜ ਸਾਜਰੇ ਪਾਉਣ ਲੱਗਿਆ, ਕੱਲ੍ਹ ਤਾਂ ਲੇਟ ਹੋ ਗਏ ਤੀ,
ਆਇਆ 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 ਆਇਆ
ਕੱਲ੍ਹ ਨੂੰ ਛੱਡਾਂਗੇ ਇਹਨਾਂ ਨੂੰ ਫਿਰ। ਅੱਜ ਡਾਉਣੇ ਦੀ ਯਾਰ ਦੋ ਦੋ ਕੁ ਕੈਂਕਰਾਂ ਰੱਖੀ ਬੈਠੇ ਦੀਏ।
ਆਇਆ ਆਇਆ ਆਇਆ
ਹੈ ਦੋਏ ਭਾਈ ਨੇ, ਇਹ ਫਿੱਟ ਨੇ ਥੱਲਿਓਂ, ਇੱਕ ਤਾਂ ਆਹ ਤਾਂ ਪੂਰਾ ਹੀ ਫਿੱਟ ਆ। ਖਾ ਲਾ ਖਾ ਲਾ, ਮਸਤੀ ਜੀ ਨਾ ਕਰੀ ਚੱਲ। ਇਹਨਾਂ ਨੂੰ ਵੀ ਪਾਤੇ, ਇਹਨਾਂ ਨੂੰ ਤਾਂ ਦਾਣੇ ਵੀ ਪਾਤੇ ਆਪਾਂ, ਦਾਣੇ ਆ ਰੋੜੀ ਜੀ ਰਲਮੀ ਪਾਤੀ, ਇਹਨੂੰ ਬਦਾਮ ਪਾਤੇ, ਇਹਨੂੰ ਰੋੜੀ ਧਰਨੀ ਆ ਹੁਣ ਮੈਂ। ਇੱਕ ਆ ਥੱਲੇ ਬਦਾਮ ਖਾਂਦਾ ਉਹਦੇ ਕਾਂਤ ਵਾਲਾ ਆ ਗਿਆ ਤੀ ਅੱਜ ਸਾਜਰੇ ਜਾਲ ਤੇ। ਲੈ ਵੀ ਜੋਬਰੋ ਚੱਕ ਕਰਾਂ ਤੂੰ ਵੀ। ਇਹਨਾਂ ਨੂੰ ਪਾਣੀ ਰੱਖ ਦੀ ਯਾਰ ਉਤਲਿਆਂ ਨੂੰ। ਇਹ ਕੱਲ੍ਹ ਨੂੰ ਡਾਊਂਗਾ ਵੀਰੇ ਮੈਂ ਆਹ ਸਾਜਰੇ, ਤਾਂ ਹੀ ਅੱਜ ਦਾਣੇ ਟਾਈਮ ਨਾਲ ਚੱਲ ਪੈ ਗਏ ਵਧੀਆ। ਤੇ ਕੱਲ੍ਹ ਨੂੰ ਵਿਹਲੇ ਹੋ ਜਾਣਗੇ ਜਾਨੂੰ। ਪੀ ਲਾ ਪੀ ਲਾ ਪਾਣੀ ਪੁੱਤ ਓਏ, ਖਾ ਲਾ ਖਾ ਲਾ, ਤੂੰ ਕਾਹਤੇ ਨਹੀਂ ਖਾਂਦੀ? ਤੈਨੂੰ ਕੀ ਹੋ ਗਿਆ? ਖਾ ਲਾ ਖਾ ਲਾ। ਇੱਕ ਆਹ ਨਵਾਂ ਕੱਢਣਾ ਖੱਟੀਆਂ ਦਾ, ਇਹ ਕਬੂਤਰੀਆਂ ਕੰਨੀ ਦੀ ਯਾਰ, ਇਹ ਕਬੂਤਰ ਬਣਿਆ ਹੋਇਆ ਇਹਦੇ।
ਇਹ ਬੱਚੇ ਪਾਲ ਕੇ ਹਟੇ, ਜਿਹੜੇ ਦੋ ਬੱਚੇ ਨਿਕਲੇ ਸੀ ਇਹਨਾਂ ਨੇ ਹੀ ਪਾਲੇ ਨੇ। ਇਹਨੂੰ ਹਲੇ ਪੰਜ ਸੱਤ ਦਿਨ ਰੋਕਾਂਗੇ। ਇਹਦੇ ਚਿੜੀਆਂ ਜਿਹੀਆਂ ਖਰਾਬ ਨੇ ਯਾਰ, ਰੰਗ ਲਾ ਕੇ ਉਹ ਪਰਲੇ ਖੁੱਡੇ 'ਚ ਛੱਡ ਦੇਣਾ ਆਪਾਂ। ਇਹ ਕਾਣੇ ਵਾਲਿਆਂ 'ਚੋਂ ਆ ਵੀਰੇ। ਜੀ ਬਾਈ ਜੀ, ਹਰੀ ਝਾਲਰ ਵਾਲਾ ਆਪਣਾ ਬਹਿ ਗਿਆ, ਆ ਗਿਆ। ਇਹਨੂੰ ਕੱਢਦੇ ਆ ਹੁਣ। ਵਧੀਆ ਉੱਡਿਆ, ਡੇਢ ਘੰਟੇ ਵਾਂਗੂ ਲਾ ਗਿਆ ਇਹ ਵੀਰੇ। ਕਈ ਦਿਨ ਦਾ ਬੰਦ ਸੀਗਾ, ਉਹ ਟਰੀਟਮੈਂਟ ਜਿਹਾ ਕਰਦੇ ਸੀ ਇਹਨਾਂ ਦਾ। ਤੇ ਇੱਕ ਉਹ ਪਰੇ ਬੈਠਾ ਘੰਟਾ ਵਾਲਾ, ਉਹਨੂੰ ਵੀ ਲਾਉਂਦੇ ਆ। ਤੇ ਲੈ ਲੰਬੂ ਸੇਠ ਮੁਰਗਾ ਮੰਜੇ ਤੇ ਚੜਿਆ ਬੈਠਾ। ਮਹਾਰਾਜ ਵੀ ਆ ਗਈ ਸਾਡੀ ਮੋਗੀ। ਲੈ ਵੀ ਲਾ ਲਈਏ ਵੀਰੇ, ਮੈਂ ਲਾ ਕੇ ਦਿਖਾਉਣਾ। ਵੀਰੇ ਲਾ ਲਿਆ। ਹਰੀ ਝਾਲਰ ਵਾਲਾ ਕਿੱਥੇ ਬੈਠਾ? ਜੋਬਰ ਆ ਬੈਠਾ ਜੀ। ਇਹਨੂੰ ਚੱਕਦੇ ਉੱਧਰ ਕਰੀਏ। ਤੇ ਕਾਹ ਬਚਾ ਵੀਰੇ ਨਵਾਂ ਕੱਢਣੇ ਵਾਲਾ। ਬਚੇ ਤਾਂ ਕਈ ਨੇ ਕੱਢਣ ਵਾਲੇ, ਮੈਂ ਤੁਹਾਨੂੰ ਦਿਖਾਉਣਾ ਸਾਰੇ। ਇਹਦੇ ਨਾਲ ਫਿਣਸੀ ਹੋ ਗਈ ਤੀ ਨੱਕ ਤੇ ਯਾਰ, ਮੈਂ ਭੰਨਤੀ, ਹੁਣ ਭੰਨ ਕੇ ਦਵਾਈ ਲਾਈ ਆ ਤੇ ਹੁਣ ਹੋ ਜੂ ਠੀਕ। ਇਹ ਵੀ ਨਵਾਂ ਕੱਢਣਾ। ਚੱਲ ਵੀ ਚੋਬਰਾ, ਲਿਆ ਵੀ ਦੇਖੀਏ ਤਾਂ ਦਿਖਾਵਾਂ ਤੁਹਾਨੂੰ ਪਹਿਲਾਂ ਬੱਚੇ ਮੈਂ ਕਿਹੜੇ ਕਿਹੜੇ ਨੇ ਨਵੇਂ। ਲੈ ਵੀਰੇ, ਪਹਿਲਾਂ ਤਾਂ ਇਹਨੂੰ ਛੱਡਿਆ ਮੈਂ ਉੱਧਰ ਯਾਰ, ਇੱਕ ਮਿੰਟ ਆ ਜਾ ਪੁੱਤ ਓਏ। ਵਧੀਆ ਉੱਡਿਆ ਇਹ ਅੱਜ। ਲਓ ਜੀ ਵੀਰੇ, ਇੱਕ ਆਪਾਂ ਜਾਨਵਰ ਆ ਹੁਣ ਦੁਬਾਰਾ ਕੱਢਾਂਗੇ। ਇਹਨੂੰ ਵੀ ਦਵਾਈ ਦਿੱਤੀ ਤੀ ਵੀਰੇ ਆਪਾਂ, ਪਾਊਡਰ ਫੋਰ ਇਨ ਵਨ ਜਾਂ ਪਾਊਡਰ ਮੰਗਾ ਕੇ ਪਾਇਆ ਵੀਰੇ ਇਹਨਾਂ ਨੂੰ ਦੁਬਾਰਾ। ਲੈ ਆਓ ਚੋਬਰਾ, ਇਹ ਦੋ ਦੋ ਕੰਨੀਆਂ ਝਾੜ ਗਿਆ, ਇਹਨੂੰ ਛੱਡਾਂਗੇ। ਆਉਂਦਾ ਸਿੱਧਾ, ਮੈਂ ਤਾਂ ਇਹਦੇ ਉਹ ਕਰਦੇ ਆ ਵੀ ਚੱਲ ਦੇਖੀਏ ਕੱਢ ਕੇ ਕੀ ਕਰੂ। ਖਾ ਲਾ ਖਾ ਲਾ ਖਾ ਲਾ ਬਦਾਮ।
ਆਹੀ ਗੱਲ ਕਹਿ ਕੇ ਦਿਖਾ।
ਚੱਕੋ ਚੱਕੋ, ਚੱਕ ਲਓ। ਛੇ ਸੱਤ ਬਦਾਮ ਪਾਏ ਤੀ ਵੀਰੇ ਇਹਨੂੰ ਆਪਾਂ। ਲਓ ਤੁਹਾਨੂੰ ਮੈਂ ਦਿਖਾਵਾਂ ਪੱਠੇ ਉੱਧਰ ਨਵੇਂ। ਉਹ ਵੀਰੇ ਇਹ ਜੋ ਤੁਹਾਨੂੰ ਦਿਖਾਉਣੇ ਆਪਾਂ ਬੱਚੇ ਜਿਹੜੇ ਨਵੇਂ ਬਚੇ ਦੀ, ਪਰ ਬਿੱਠਾਂ ਦੇ ਲਓ ਬਾਈ, ਰੂੜੀ ਪਾਉਣ ਲੱਗਿਆ ਲਾਲ ਹੀ ਲਾਲ ਕਰਿਆ ਪਿਆ ਖੁੱਡਾ। ਅੱਜ ਸਾਫ਼ ਕਰੂੰਗਾ ਹੱਥ ਨੇ। ਤੇ ਇੱਕ ਬੱਚਾ ਆ ਬੈਠਾ ਵੀਰੇ, ਆ ਦੇ, ਇਹਦੇ ਵੀ ਨੱਕ ਤੇ ਫਿਣਸੀਆਂ ਜਿਹੀਆਂ ਹੋ ਗਈਆਂ ਤੇ ਵੀਰੇ ਨਾ ਜਿਹੜੇ ਖਾਨਿਆਂ 'ਚ ਬਚੇ ਬਚੇ ਦੀ ਉਹਨਾਂ ਦੇ ਫਿਣਸੀਆਂ ਹੋਈਆਂ ਨੇ। ਆਹ ਦੇ ਆ ਬਾਹਰ ਸੀਗਾ, ਇਹਦੇ ਭੋਰਾ ਫਿਣਸੀ ਨਹੀਂ। ਤੇ ਆ ਵੀ ਬਾਹਰ ਸੀਗਾ, ਇਹਦੇ ਵੀ ਫਿਣਸੀ ਨਹੀਂ ਗੀ ਇਹਦੇ। ਉਰੇ ਆ ਪੁੱਤ ਓਏ। ਲਓ ਜੀ, ਚਪਾ ਬਚਿਆ ਇਹ ਆਪਣਾ। ਨਾ ਚਪਾ ਨਹੀਂ, ਚਪਾ ਤਾਂ ਆ ਬੈਠਾ। ਆ ਦੇ ਵੀਰੇ, ਇਹ ਆ ਲਓ, ਇੱਕ ਇਹ ਬੈਠਾ। ਇਹ ਯਾਰ ਆਹ ਦੋਏ ਭਾਈ ਨੇ ਵੀਰੇ, ਡਾਰੀ ਪੈਣ ਵਾਲੇ ਨੇ ਹੁਣ ਇਹ। ਆ ਬੈਠਾ ਇੱਕ, ਇਹ ਤੇ ਆਹਾ ਦੋਏ ਭਾਈ ਨੇ, ਇਹ ਕਾਣੇ ਵਾਲੇ ਬਲੱਡ ਚੋਂ ਆ ਗਏ ਦੋਏ ਬੱਚੇ। ਆ ਬੱਚੇ ਪਲੇ ਬਹੁਤ ਵਧੀਆ ਨੇ ਸਾਰੇ, ਐਂ ਬੱਟਿਆਂ ਵਰਗੇ ਪਏ ਨੇ। ਬਾਹਰ ਦਵਾਈ ਕਰਕੇ ਹੁਣ ਵਿੱਚੋਂ ਕਈ ਸਹੀ ਹੋ ਗਏ ਚਿੱਟੇ ਜਿਹੇ ਦੀ। ਆਹ ਬੱਚਾ ਵੀ ਬਹੁਤ ਵਧੀਆ। ਇਹ ਆਹ ਵਿਚਾਰ ਕਿੱਥੇ ਹੋਰ ਬੈਠਾ, ਮੈਂ ਤੁਹਾਨੂੰ ਦਿਖਾਉਣਾ ਯਾਰ, ਕਿੱਧਰ ਗਿਆ? ਆਹ ਦੇ ਬੈਠਾ। ਨਹੀਂ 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 ਨਹੀਂ, ਕੰਤਾ ਆ, ਆਹ ਦੇ ਬੈਠਾ ਪਰੇ। ਆਹਾ ਮੈਂ ਫੜ ਕੇ ਦਿਖਾਉਣਾ ਤੁਹਾਨੂੰ ਵੀਰੇ। ਆਹ ਲਓ ਜੀ, ਆਹ ਕੰਤੇ ਬੱਚੇ ਬਾਹਲੇ ਘੈਂਟ ਨੇ ਬਈ।
ਹੋਰ ਕਿਹੜਾ? ਉਹ ਬੈਠਾ।
ਇੱਕ ਕੰਤਾ ਉਹ ਪਰੇ ਬੈਠਾ, ਉਹਨੂੰ ਮੈਂ ਪਾਣੀ ਦੇਤਾ, ਇਹਨੂੰ ਛੋਲੇ ਦੇ ਦਈਏ ਪਾਣੀ ਦੇ ਕੇ ਬਈ। ਇਹ ਉੱਧਰ ਸਮਰੀ ਲਾਉਣ ਲੱਗਿਆ ਹੈ ਚੀਨੀ ਨੂੰ ਬਈ।
ਉੜ ਗਈ।
ਬਹਿ ਕੇ ਛਤਰੀ ਤੋਂ ਲਾਉਣ ਲੱਗੇ ਤੀ ਉੱਡ ਗਈ, ਛਤਰੀ ਤੇ ਬਹਿ ਗਈ ਤੀ।
ਆ ਗਈ ਆ।
ਆ ਗਈ,
ਇਹ ਛਤਰੀ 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 ਮਾਰੀ ਪੁੱਟੀ ਮੜ ਜੀ।
ਮਾਰੀ ਮਾਰੀ ਮਾਰੀ, ਆ ਗਈ, ਆ ਗਈ ਛਤਰੀ ਤੇ, ਜਿੱਤ ਗਈ, ਜਿੱਤ ਗਈ ਕੱਪ।
ਛਤਰੀ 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 ਨੀ। ਬਹੁਤ ਬੜਾ ਕੱਪ ਜਿੱਤ ਗਈ ਹੈ ਉਹਨੀ।
ਲਓ ਜੀ, ਸਮਰ ਹਟਦਾ ਨਹੀਂ, ਅੱਜ ਲਾਊਗਾ। ਲੈ ਤੁਹਾਨੂੰ ਬੱਚਾ ਦਿਖਾਈਏ ਕਾਂਤਾ ਇਹਦਾ ਦੂਜਾ ਭਾਈ। ਇਹ ਸਕੇ ਭਾਈ ਨੇ ਬਈ। ਇਹਨਾਂ ਦੀ ਮਾਂ ਚਿੱਟੀਆਂ ਵਾਲੀਆਂ ਨੇ, ਪਿਓ ਵੀ ਚਿੱਟੀਆਂ ਵਾਲਾ। ਜ਼ਿਆਦਾ ਆਪਾਂ ਪਿਓਰ ਕਰੇ ਨੇ ਬੱਚੇ, ਛੇ ਬੱਚੇ ਪਿਓਰ ਨੇ ਆਪਣੇ ਕੋਲ, ਪੰਜ। ਇਹਨਾਂ 'ਚ ਮਿਸ ਆ ਥੋੜ੍ਹੀ ਜਿਹੀ, ਪੱਚੀ ਪੈਸੇ ਹੋਰ ਬਲੱਡ ਆਏ ਜੇ।
ਹਲਕ ਦੇ
ਲੈ ਵੀਰੇ ਆ ਗਈ ਦੁਬਾਰਾ ਝੋਟੀ ਛਤਰੀ ਤੇ, ਦੇਖਦੇ ਹਾਂ ਲਾ ਕੇ। ਖੜ ਜਾ ਖੜ ਜਾ ਖੜ ਜਾ, ਹਲੇ ਨਾ ਖੋਲੀ ਪੁੱਤ ਓਏ। ਲੈ ਬਾਈ ਲਾ ਲਈਏ ਮੇਰੇ ਵੀਰੇ, ਉਹ ਲਾ ਲਈ ਸਮਰੀ ਨੇ ਚੀਨੀ। ਆ ਗਈ ਪੂਰੇ ਖੜੇ ਬਾਂਸ ਤੇ ਸ਼ੂਟ ਮਾਰ ਕੇ ਸਿੱਧੀ ਹੋ ਗਈ ਵਿੱਚ।
ਇੱਕੋ ਲੱਤ ਖੜੇ ਆ, ਪੂਰੇ ਖੜੇ ਬਸ।
ਅਸੀਂ ਉਂਝੋ ਇੱਧਰ ਪੈਰਾਂ 'ਚ ਲਾਈ ਜਾਂਦੇ ਸੀ, ਹੁਣ ਹੋ ਵੀ ਜਾਊ ਸਿੱਧੀ, ਇਹ ਦੇਖਦੇ ਆ। ਲੈ ਤੁਹਾਨੂੰ ਥੱਲਿਓਂ ਦਿਖਾਵਾਂ ਬਾਈ ਇਹ ਕਿਵੇਂ ਆ। ਸਮਰ ਦਿਖਾਈ ਪੁੱਤ ਮਾੜੀ। ਲਾਦਾ ਬਾਈ ਬਹੁਤ ਵਧੀਆ ਆ ਰਹੇ, ਖੰਭ ਇੱਕਣ ਦੇ ਚਾਹੀਦੇ ਨੇ। ਤੇ ਆਹ ਦੇ ਥੱਲੇ ਹੁਣੇ ਆਈ ਆ ਮੰਨ ਲਓ। ਹਾਂ ਇਹ ਸਹੀ ਆ ਬਾਈ, ਸਾਰਿਆਂ ਨੂੰ ਵੱਧ ਸਹੀ ਇਹ ਆ। ਦੋ ਤਿੰਨ ਉਹ ਕਬੂਤਰ ਨੇ, ਆਪਾਂ ਉਹ ਕੱਢ ਲਏ। ਮੋਟਰਸਾਈਕਲ ਵਾਲੀਆਂ ਐਂਟਰੀਆਂ ਦੇਖੀ ਜਾਣਗੀਆਂ ਕੀ ਬਣੂ। ਐ ਨਾ ਸਮਰੀ ਚੱਲੂ ਬਾਜੀ ਤੇ।
ਹਾਂਜੀ।
ਓ ਜੀ ਬਾਈ, ਇੱਕ ਕਬੂਤਰ ਦੀ ਚਿੜੀ ਮਾਰੀ ਹੋ ਗਈ, ਇੱਕ ਕਬੂਤਰ ਦੀ ਚਿੜੀ ਮਾਰੀ ਹੋ ਗਈ।
ਅੱਛਾ, ਜਿਹੜਾ ਪਰ ਇਹਦਾ ਪਰਸਨ ਚੌਥੇ ਦਾ ਆਇਆ ਹੋਇਆ ਸਾਹਮਣੇ ਚੱਕੀ ਜਰਾ।
ਉਹੀ ਆ ਜਿਹੜਾ ਉਹ ਬੇਬੇ ਦੇ ਬਹਿੰਦਾ ਸੀ।
ਨਹੀਂ, ਇਹ ਟੂਸਿਆਂ ਬਗਲਾਂ ਵਾਲਾ, ਇਹ ਕਹੀ ਜਾਂਦਾ ਜਿਹੜਾ ਪੀਪਲ ਨਾਲ ਕਹੀ ਜਾਂਦਾ ਸੀ।
ਲਿਆਓ ਜੀ ਲਿਆਓ ਜੀ, ਲਾਈਏ ਦੇਖਦੇ ਆਂ ਫੜ ਕੇ।
ਲਾਲ ਕੱਚ ਲਾਲ ਬਗਲਾ।
ਉਹੀ ਆ ਹਰੇ ਟੂਸੇ ਦਾ ਯਾਰ, ਪਰਲਾ ਟੂਸਾ ਦੇਖ ਹਰਾ।
ਨਹੀਂ ਵੀਰੇ, ਉਹ ਨਹੀਂ ਹੈਗਾ, ਇਹਦੇ ਦੋਏ ਲਾਲ ਕੱਛਾਂ ਨੇ।
ਆਹ ਲਾਲ ਕੱਛਾਂ ਹਰਾ ਟੂਸਾ, ਹਰਾ ਸਾਤ ਆ ਜਿਹਾ।
ਨਹੀਂ, ਉਹ ਤਾਂ ਉਹਦੀ ਟੋਰੀ ਵੀ ਆ ਨਾਲ ਕਾਲੀ।
ਹਾਂ ਮੈਨੂੰ ਤਾਂ ਰੰਗ ਦਾ ਹੀ ਨਹੀਂ ਪਤਾ ਲੱਗਦਾ। ਕੋਈ ਨਹੀਂ ਮੈਂ ਫਿਰ ਦੇ ਦੇ ਲਿਆ ਲਾਈਏ ਦੇਖਦੇ ਆਂ ਬਾਈ, ਜਿਹਦਾ ਹੋਇਆ ਲੈ ਜਿਓ ਵੀਰੇ।
ਇਹ ਦੂਆ
ਚਿੜੀ ਮਾਰੀ ਪਰ ਕਰਤੀ ਸਮਰ ਨੇ। ਲਿਓ ਜੀ ਜੀ ਆ ਇੱਕ ਕਬੂਤਰ ਫੜ ਲਿਆ।
ਆ ਲਾ ਲਿਆ ਜੀ। ਹਾਂਜੀ।
ਲਿਓ ਜੀ ਵੀਰੇ, ਜਿਹਦਾ ਹੈਗਾ ਭਰਾ ਦਾ ਨੋਨੀ ਬਈ ਕਹਿ ਦੇ ਭਾਈ,
ਜਿਹਦਾ ਹੈਗਾ ਬਈ ਲੈ ਜਿਓ ਆ ਕੇ।
ਕੋਈ ਸ਼ਾਨੀ ਸ਼ੁਨੀ ਦੱਸ ਦਿਓ।
ਹੂੰ ਦੱਸ ਦਿਓ
ਕਾਲਾ ਚੀਨਾ ਵੀਰੇ, ਰੰਗ ਲੱਗਾ ਹੈ ਬਗਲਾਂ 'ਚ ਦੋਹਾਂ 'ਚ।
ਵੀਰੇ।
ਦਿਖਾ ਦੇ ਸਮਰ ਕਿਹੜਾ ਰੰਗ ਆ ਪੁੱਤ ਓਏ। ਲਓ ਜੀ, ਦੂਈ ਬਗਲ ਵੀ ਦਿਖਾ ਦੇ। ਲਓ ਜੀ ਵੀਰੇ, ਲੈ ਜਾਓ ਵੀਰੇ, ਜਿਹੜੇ ਭਰਾ ਦਾ ਸਾਡੇ ਲਵੇ ਦਾ ਹੀ ਹੋਊਗਾ। ਅੜੈਚੇ ਬੈਠਾ ਅਰਸ਼ ਅੜੈਚਾ, ਅਰਸ਼ ਕਬੂਤਰਾਂ ਵਾਲਾ।
ਹਾਂਜੀ। ਹਾਂਜੀ।
ਠੀਕ ਆ ਜੀ, ਨੋਨੀ ਕਬੂਤਰਾਂ ਵਾਲੇ ਦੇ ਘਰੇ ਬੈਠਾ। ਤਿਹੱਤਰ ਚਾਰ ਪਝੱਤਰ, ਫੇਰ ਬੋਲਦੇ।
ਬਾਹਠ ਛੇ ਛਿਆਨਵੇਂ, ਤਿਹੱਤਰ ਚਾਰ ਪਝੱਤਰ ਬਾਹਠ ਛੇ ਛਿਆਨਵੇਂ।
ਠੀਕ ਹੈ ਸਮਰ, ਤੂੰ ਵੀ ਕਹਦੇ ਵੀ ਲੈ ਜਾਓ ਜੀ ਬਾਈ, ਅਸੀਂ ਰੱਖਦੇ ਨਹੀਂ।
ਐ ਜੋ ਜੀ ਬਾਈ, ਜਿਹਨਾਂ ਦਾ ਵੀ ਹੈਗਾ। ਤੇਰੀ ਜੈ ਓਏ ਆ ਆ ਆ ਆ।
ਕੋਲੇ ਆ ਗਿਆ ਤੀ ਡੋਲੀ ਤੇ
ਉਹ ਅੰਦਰ ਵੜਨ ਲੱਗਿਆ ਸੀ ਕਮਰੇ 'ਚ।
ਲੈ ਇਹਨੂੰ ਤੁਹਾਡਾ, ਮੈਂ ਤਾਂ ਹੀ ਤੈਨੂੰ ਕਹਿੰਦੀ ਸੀ, ਚੱਲ ਕੋਈ ਨਹੀਂ। ਲਓ ਜੀ ਬਾਈ ਲੈ ਜਾਓ, ਕਬੂਤਰ ਆ ਗਿਆ ਤੀ, ਉਰੇ ਕਲੋਲ ਹੋ ਗਈ ਤੀ ਜੀ।
ਹਾਂਜੀ।
ਆ ਗਈ ਹਰੀ ਟੋਰੀ ਵਾਲੀ ਜਾਲ ਤੇ ਬਿਠਾ ਲਈ ਬਾਈ, ਜਾਲ ਵੀ ਹਲੇ ਚੱਕਣਾ, ਥੱਲੇ ਹੀ ਕਰਿਆ ਪਿਆ।
ਹਾਂਜੀ, ਹਰੀ ਡੋਰੀ ਵਾਲੀ ਵੀ।
ਆ ਗਈ ਹੁਣ ਸਿੱਧੀ ਆ ਹੋ ਜਾ ਸਿੱਧੀ, ਤਾਂ ਹੀ ਨਜ਼ਾਰੇ ਦੇਣੇ ਨੇ। ਥੱਲੇ ਵੀ ਬਾਈ ਫਿੱਟ ਆਇਆ ਨਾ। ਸਮਰ ਛੋਲੇ ਦਿੰਦਾ, ਕੋਈ ਨਹੀਂ ਮੈਂ ਤੁਹਾਨੂੰ ਬਾਅਦ ਚ ਦਿਖਾਉਣਾ। ਚੀਨੀ ਨੂੰ ਪਾਣੀ ਪਿਲਾਤਾ, ਲੈ ਕਰੀਏ ਟਾਕੀ ਬੰਦ, ਦੇ ਦਈਏ ਛੋਲੇ ਜਿਹੜੇ ਬੱਚੇ ਰਹਿ ਗਏ। ਇੱਕ ਬੱਚਾ ਯਾਰ ਸੁੱਕ ਗਿਆ ਵਿਚਾਰਾ, ਮੈਂ ਪਤਾ ਹੀ ਨਹੀਂ ਲੱਗਿਆ, ਮੈਂ ਦੇਖੀ ਕੱਲ੍ਹ ਵੀ, ਕੱਲ੍ਹ ਖਿਆਲ ਕੱਲ੍ਹ ਤਾਂ ਠੀਕ ਤੀ ਨਾ।
ਹੂੰ
ਦੇ ਦੇਣੀ ਆ ਟੈਰੀਮਾਈਸਿਨ, ਟੈਰੀਮਾਈਸਿਨ ਲੈ ਜੀ ਟੈਰੀਮਾਈਸਿਨ, ਇੰਨੀ ਦੀ ਟੈਰੀਮਾਈਸਿਨ, ਟੈਰਾਮਾਈਸਿਨ ਹੁੰਦੀ ਆ
ਹੂੰ ਟੈਰਾਮੰਸ ਆ।
ਵੀਰੇ। ਲਾਸਟ ਵੀ ਆ ਗਿਆ, ਜਿਹਨੂੰ ਅਸੀਂ ਕਹਿੰਦੇ ਸੀ ਵੀ ਬੈਠਣ ਨਹੀਂ ਦੇਣਾ, ਪਰ ਬੈਠਿਆ ਆ ਕੇ ਡੋਲੀ ਤੇ ਹੀ ਆ। ਬਾਹਲਾ ਚੋਬਰ ਕੈੜਾ ਭਾਈ, ਮੰਨਿਆ ਨਹੀਂ।
ਬੜੀ ਛੇ ਵੀ ਕੋਈ ਬੰਨਾ।
ਅੱਖਾਂ ਦੇਖੋ ਵੀਰੇ ਦੇ ਰਿੰਗ ਬਹੁਤ ਸੋਹਣੇ ਨੇ। ਸਾਡੇ ਤਾਂ ਨਾ ਬਹਿਰਸ ਨੇ ਬਾਈ ਦੱਬੇ ਹੋਏ ਆ। ਜਿੱਦਣ ਇਹ ਠੀਕ ਹੋ ਗਿਆ, ਹੁਣ ਲਗਭਗ ਵਿੱਚ ਕਈ ਕਬੂਤਰ ਸੈੱਟ ਨੇ ਵੀਰੇ। ਰੱਬ ਰੱਖੇ ਸੁੱਖ ਨਾ, ਪਰਮਾਤਮਾ ਕਰਦੇ ਮਿਹਰ, ਉੱਡਣਗੇ ਬਾਈ ਇਹ ਜਾਨਵਰ ਆਹ ਆਪਣੇ। ਇਹ ਸਾਨੂੰ ਪਤਾ ਨਾ ਵੀਰੇ, ਸਾਡੇ ਕੋਲ ਘਰੇ ਇਹ ਦਿਨ ਕਰਦੇ ਰਹੇ ਨੇ ਪੂਰੇ ਦਿਨ ਕੈੜਿਆਂ 'ਚ। ਇਹ ਕੈਚ ਵੀਹ ਬੂਝ ਨਾ, ਜਿਹੜੇ ਸਾਲ ਮੋਰ ਦੋ ਟਰੈਕਟਰ ਜਿੱਤਿਆ ਉਹ ਸਾਲ ਫੁੱਲ ਉੱਡਦੇ ਸੀ ਆਪਣੇ ਇਹ।
ਵੀਹ ਚ ਵੀ ਉਹ ਸਾਲ ਵੀ ਉੱਡਦੇ ਸੀ ਵਧੀਆ।
ਵੀਹ ਇੱਕੀ 'ਚ ਤਾਂ ਉੱਡੇ ਨੇ, ਬਾਈ ਤੇਈ ਚੌਵੀ 'ਚ ਤਾਂ ਜਾ ਕੇ ਉੱਡੇ ਹੀ ਨਹੀਂ। ਉਹ ਦੋ ਸਾਲ ਖੰਭਾਂ ਦਾ ਰਿਹਾ ਵੀਰੇ, ਖੰਭਾਂ ਦਾ ਹੱਲ ਕਰਿਆ, ਹੁਣ ਦੂਆ ਛੱਡ ਗਿਆ। ਚਲੋ ਕੋਈ ਨਹੀਂ, ਲੈ ਇਹਨੂੰ ਛੱਡੀਏ ਕਿੱਥੇ, ਐ ਨਾ ਕਰ।
ਉਹ ਕਬੂਤਰੀਆਂ ਨੇ।
ਲਓ ਵੀਰੇ, ਇਹਨੂੰ ਦਈਏ ਗੋਲੀ ਟੈਰਾਮਾਈਸਿਨ, ਇੱਕੋ ਰਹਿ ਗਈ ਤੀ, ਹੋਰ ਲਿਆਉਂਗਾ ਮੈਂ। ਇਹ ਚੀਜ਼ਾਂ ਵੀਰੇ ਦੋ ਚਾਰ ਆਪਣੇ ਘਰੇ ਰੱਖਿਆ ਕਰੋ ਲਿਆ ਕੇ, ਟੈਰਾਮਾਈਸਿਨ ਲੈ ਫਿਫਟੀ ਟੂ ਤੇ ਪਾਵਰ ਜੈਲ ਤੇ ਹਾਈ ਟੈਕ। ਇਹ ਇਹਦਾ ਇਹ ਨਹੀਂ ਪਤਾ ਬਾਈ ਕਦ ਕੰਮ ਆ ਜਾਣੇ ਇਹਨਾਂ ਨਾਲ। ਆਪਣੇ ਕੋਲ ਚਾਰੇ ਚੀਜ਼ਾਂ ਪਈਆਂ ਨੇ, ਬਾ ਆਪਣੇ ਮਾੜੇ ਕਬੂਤਰ ਚੱਲ ਪੈਣ, ਮਾਲਕ ਰੱਖੇ ਸੁੱਖ ਬਾਈ। ਥੱਲਿਓਂ ਸਹੀ ਬੈਠਣ ਲੱਗ ਗਏ ਬਾ, ਉਹ ਲਾਈਨ ਜੇ ਮਾੜੀ ਮੋਟੀ ਰਹਿੰਦੀ ਉਹ ਵੀ ਖਤਮ ਹੋ ਜਾਵੇ ਤੇ ਕੱਢ ਦੂ ਬੰਬ, ਕੱਢ ਦੂ ਬੰਬ ਨੂੰ।
ਬੰਬ
ਨਹੀਂ ਲਾਈਕ ਵਾਲਾ ਬੰਬ ਨਹੀਂ ਬਾਈ, ਲਾਈਕ ਸ਼ੇਅਰ ਵਾਲਾ ਨਹੀਂ ਤਾਂ ਊਂ ਬੰਬ ਕਹਿੰਦੇ ਹਲੇ। ਆ ਪਾਣੀ ਪਿਲਾਉਣ ਲੱਗਿਆ, ਆ ਜਾ ਪੀਲਾ ਪੀਲਾ, ਬਿੱਠ ਤਾਂ ਮਾਰ ਵੀ ਦਿੱਤੀ ਉਹਨੇ, ਤਾਂ ਬਦਾਮ ਮੰਗਦੀ ਆ। ਪੀਲਾ ਪੀਲਾ ਰੱਜ ਮਾਣ, ਚੱਲ ਤਾਂ ਪਈ ਤੂੰ
ਆ ਯਾ
ਪੀਲਾ ਪੁੱਤ, ਅਸੀਂ ਕਿਹੜਾ ਕੋਈ ਕਹਿੰਦੇ ਆ। ਦੇਖ ਲੈ ਡਰਦੀ ਕਿੰਨਾ, ਬਾਹਲੀ ਡਰਾਵੀ ਕਬੂਤਰੀ ਆ ਬਾਈ, ਹੱਥ ਨਹੀਂ ਲਵਾਉਂਦੀ ਇਹ ਖੁੱਡੇ 'ਚ ਵੀ ਵੀਰੇ, ਆ ਮਸੀਂ ਨੂੰ ਚੱਕਣੀ ਪੈਂਦੀ ਆ ਸਾਨੂੰ। ਚੱਲ ਬਸ ਬਸ, ਬਾਅਦ 'ਚ ਪੀ ਲਈ ਹੁਣ। ਲੈ ਵੀਰੇ ਥੱਲੇ ਲਿਆ ਉਹਨੂੰ ਵੀ ਰੱਖੇ। ਇੱਕ ਆ ਬੱਚਾ ਤੁਹਾਨੂੰ ਦਿਖਾਉਣਾ ਨਵਾਂ, ਇਹ ਵੀ ਨਵਾਂ। ਮਾੜਾ ਕੱਢ ਦੇਣ ਦੋ ਵੀਰੇ ਮੈਨੂੰ ਕੁੱਚਾ ਯਾਰ, ਹਟਦੀ ਨਹੀਂ ਫਿਰ, ਕਾਹਨੂੰ ਆ ਖਿੱਚ ਲਵੇ, ਫੇਰ ਹੋਰ ਬੁਲਾਉਣੇ ਆ। ਆ ਦੇਖ, ਆ ਜਾ ਓਏ ਪੁੱਤ, ਹੱਥ ਤੇ ਚੜ।
ਉਹਦਾ ਦੇਖਿਆ ਠੀਕ ਆ ਹੁਣ ਫੋਟਾ
ਹਾਂ ਠੀਕ ਆ ਪੁੱਤ। ਲਓ ਜੀ,
ਫੋਟੋ ਉਹਨੇ ਲਾ ਲਿਆ ਪੂਰੇ
ਆ ਲਓ, ਇੱਥੇ ਆਉਂਦਾ ਸਾਫ।
ਜਾਲ ਇਕੱਠਾ ਕਰਕੇ ਜਾਲ ਉਹ ਵੀ ਜਾਲ ਚ
ਇਹ ਨਾ ਵੀਰੇ ਜਿਹੜੀਆਂ ਆਪਣੀਆਂ ਟੀਰੀਆਂ ਕਬੂਤਰੀਆਂ ਨੇ, ਉਹਨਾਂ ਨੇ ਤਿੰਨਾਂ ਨੇ ਇੱਕੋ ਜਿਹੇ ਬੱਚੇ ਕੱਢੇ ਨੇ। ਇਹ ਪਿਓਰ ਕਰੀ ਹੋਈ ਤੀ ਉਹਨਾਂ ਦੀ ਟੀਰੀਆਂ ਦੀ, ਮੰਨ ਲਓ ਪਝੱਤਰ ਪੈਸੇ ਕਰੀ ਤੀ ਗਾਹਾਂ ਬਲੱਡ ਚੋਂ।
ਉਹ ਜਾਲ ਲਹੂ,
ਇਹ ਨਾ ਇੱਕ ਕਾਲ ਸਿਰਾ ਕੱਢਦੇ ਨੇ, ਇੱਕ ਲਾਲ ਸਿਰਾ ਕੱਢਦੇ ਨੇ, ਜਾਂ ਚਿੱਟਾ ਕੱਢਤਾ।
ਉਹ ਜਾਲ ਰੋੜ ਕਿਹੜਾ ਫੋਟੋ ਛੱਡਣਾ ਹੈਗਾ।
ਹੁਣ ਇੱਕ ਲਾਲ ਸਿਰਾ ਨਹੀਂ ਕੱਢਿਆ ਆਪਣੇ ਕੋਲ। ਇਹ ਪਿਓਰ ਕਰਿਆਂ 'ਚ ਥੋੜ੍ਹਾ ਜਿਹਾ ਉਹਨੇ ਚਿੱਟਾ ਕਰਤਾ, ਨਹੀਂ ਦੂਈਆਂ ਨੇ ਦੋਏ ਕੱਢੇ ਨੇ। ਲਾ ਲਾ ਸਮਰ ਇਹਨੂੰ ਵੀ
ਭਲਾ ਜਾਲ ਲਹੂ, ਜਾਲ ਚ ਛੱਡੂ
ਉਰੇ ਹੀ ਛੱਡ ਦਿੰਦਾ ਇਹਦੇ ਨਾਲ ਹੀ ਚੀਨੀ ਦੇ। ਚੱਲ ਕੋਈ ਨਹੀਂ, ਲਾ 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 ਲਾ।
ਕੋਈ ਨਾ ਉੱਥੇ
ਲਿਆ ਜੀ ਵੀਰੇ, ਦੇ ਦਈਏ ਛੋਲੇ ਇਹਨਾਂ ਨੂੰ। ਲਓ ਵੀਰੇ, ਪਾਤਾ ਦਾਣਾ ਪਾਣੀ। ਲੈ ਮੈਂ ਤੁਹਾਨੂੰ ਉੱਧਰ ਦਿਖਾਵਾਂ। ਤੇ ਸਮਰ ਲੱਗਿਆ ਕੰਮ ਨਿਬੇੜਨ। ਆਹ ਬੱਚੇ ਨੇ ਯਾਰ ਦਾਣੇ ਨਹੀਂ ਖਾਦੇ ਸੀ, ਇੱਧਰ ਛੱਡਿਆ ਹਾਂ, ਇੱਧਰ ਵੀ ਨਹੀਂ ਖਾਂਦਾ। ਕੋਈ ਨਹੀਂ, ਐਂ ਕਰ ਇਹਨੂੰ ਖੁੱਡੇ 'ਚ ਛੱਡ ਕੇ ਦੇਖੀਏ, ਕੱਲ੍ਹ ਨੂੰ ਖਾ ਲੂ ਨਾ, ਹੱਥ ਨੇ ਥੋੜ੍ਹੇ ਜਿਹੇ ਦੇ ਦਾਂਗੇ। ਛੱਡ ਦੇ ਦੋਵਾਂ ਸਮਰ ਖੁੱਡੇ 'ਚ ਇਹਨਾਂ ਨੂੰ। ਲਿਆ ਉਹ ਚੀਨਾ ਜਿਹਾ ਬੱਚਾ ਦਿਖਾ ਪਹਿਲਾਂ, ਖੋਲ ਕੇ ਦਿਖਾ ਇਹਦੇ ਪੱਲੇ ਪੁੱਲੇ। ਲੈ ਵੀਰੇ, ਇਹ ਨਾ ਆਪਣੀ ਉੱਤੋਂ ਫੜੀ ਦਾ ਸਮਰ, ਮੈਂ ਤੈਨੂੰ ਪਹਿਲਾਂ ਵੀ ਉਰੋਂ ਫੜਿਆ ਕਰ ਪੁੱਤ, ਹਾਂ ਤਹਾਂ ਤੋਂ ਫੜਿਆ ਕਰ। ਲਓ ਵੀਰੇ, ਇਹਦੇ ਪੱਲੇ ਦੇ ਲਓ। ਇਹ ਨਾ ਆਪਣੀ ਭੂਰੀ ਦਾ ਬੱਚਾ, ਜਿਹੜੀ ਕਾਕੇ ਵਾਲਿਆਂ ਦੀ ਭੂਰੀ ਆ ਆਪਣੇ ਕੋਲ ਇੱਕ ਉਹਦਾ, ਤੇ ਕਬੂਤਰ ਇਹਦੇ ਨਾਲ ਚਿੱਟੀਆਂ ਵਾਲਾ ਲੱਗਿਆ ਹੋਇਆ। ਇੱਧਰ ਵੀ ਦਿਖਾ ਦੇ, ਆਹ ਰੰਗ ਲਾਇਆ ਇਹਦੇ।
ਕੱਲੀ ਬਗਲ ਲਾ
ਕੱਲ੍ਹ ਨੂੰ ਉਡਾਵਾਂਗੇ ਇਹਨਾਂ ਚੋਂ ਦੂਆ ਜਿਹੜਾ ਦਾਣੇ ਖਾਂਦਾ, ਇਹਨੇ ਖਾਦੇ ਨਹੀਂ। ਦਿਖਾਈ ਅੱਖ ਉੱਖ ਇਹਦੀ ਕੋਲ ਨੂੰ ਕਰਕੇ ਮਾੜੀ ਜਿਹੀ।
ਇਹ ਆ ਲਓ ਜੀ, ਚਿੱਟੀਆਂ ਅੱਖਾਂ ਦਾ ਵੀਰੇ ਜਮਾਂ ਹੀ। ਲਓ ਜੀ, ਕਰੋ ਚੈੱਕ। ਲਓ ਵੀਰੇ, ਸਮਰੀ ਦਾ ਫੇਵਰੇਟ ਨੇ ਇਹ ਦੋਏ, ਅਰਸ਼ ਦੇ ਵੀ ਫੇਵਰੇਟ ਨੇ। ਹੂੰ, ਲੈ ਛੱਡ ਦੇ, ਚੱਲ ਛੱਡ ਦੇ ਇਹਨੂੰ ਪਹਿਲਾਂ ਹੀ, ਉਹਨੂੰ ਬਾਅਦ ਚ ਛੱਡ ਦੀ ਫਿਰ। ਬਾਕੀ ਆਹ ਬੱਚੇ ਇਹਨਾਂ ਨੇ ਬਾਈ ਚਾੜ ਤੇ ਉੱਪਰ, ਪਹਿਲਾਂ ਉੱਧਰ ਤੁਹਾਨੂੰ ਦਿਖਾ ਦੇਵਾਂ ਬੱਚੇ ਜਿਹੜੇ ਸਮਰੀ ਬਾਈ ਛੱਡ ਰਿਹਾ ਸਾਡਾ। ਲਿਆਓ ਵੀਰੇ, ਛੱਡਤਾ। ਤੇ ਆਹ ਬੱਚੇ ਇਹਨਾਂ ਨੇ ਚਾਹ ਬੱਚਾ ਬਾਈ ਬਾਹਲਾ ਚੰਗਾ ਦੀ ਨਸਲੋਂ ਨਾ, ਖੰਭ ਖਾ ਗਈ ਕਬੂਤਰੀ ਇਹਦੇ, ਬਹੁਤ ਚੰਗਾ ਕਬੂਤਰ ਲੱਗਿਆ ਹੋਇਆ ਸੀ ਇਹਦੇ ਨਾਲ, ਇਹਦੀ ਮਾਂ ਨਾਲ। ਚਲੋ ਦੇਖਦੇ ਹਾਂ ਬਾਕੀ ਹੈ ਕਿ ਨਹੀਂ, ਪਰ ਪਰ ਮੈਨੂੰ ਬਹੁਤ ਉਮੀਦ ਸੀ ਵੀ ਇਹ ਉੱਡੂਗਾ। ਬਾਕੀ ਆਹ ਚਿੱਟੀਆਂ ਵਾਲੇ ਨੇ ਵੀ, ਆਹ ਤਾਂ ਆਪਾਂ ਵੀਰੇ ਦੋ ਰੱਖਣੇ ਨੇ, ਆਹ ਤਾਂ ਆਹ ਆਹ ਦੂਇਆਂ ਚੋਂ ਛੱਡ ਦੇ। ਲਓ ਜੀ, ਆਹ ਕਬੂਤਰ ਨਾ ਆਪਾਂ ਪਿਛਲੇ ਸਾਲ ਬਾਈ ਹੁਸੈਨਪੁਰ ਪਿੰਡ ਬਾਜੀ ਛੱਡਿਆ ਸੀਗਾ। ਇਹ ਆਪਣਾ ਤਿੰਨ ਤੋਂ ਸਾਢੇ ਤਿੰਨ ਵਾਲੇ ਟਾਈਮ ਦੇ ਵਿੱਚ ਕੱਟਿਆ ਗਿਆ। ਇਹ ਕਬੂਤਰ ਆਪਾਂ ਨੂੰ ਐਤਕੀ ਮੋੜਿਆ ਬਾਈਆਂ ਨੇ। ਉਹ ਕੀ ਗੋਲਡੀ ਹੁਸੈਨਪੁਰ ਵਾਲਾ ਜਿਹੜਾ ਮੁੰਡਾ ਨਾ, ਉਹਦੇ ਕਿਸੇ ਪਿੰਡ ਦੇ ਬੰਦੇ ਨੇ ਫੜ ਲਿਆ ਸੀ ਉਹਨੇ, ਫਿਰ ਬਾਈ ਨੇ ਦੱਸ ਤਾਂ ਦਿੱਤਾ ਸੀ ਤੇ ਆਪਣਾ ਟਾਈਮ ਹੀ ਨਹੀਂ ਲੱਗਿਆ ਜਾਣ ਦਾ।
ਉਹ ਤੂੰ ਨਾਲ
ਐਂ ਥੋੜ੍ਹੀ ਉੱਡਣ ਦੇ ਦੂੰ, ਕਿਉਂ ਫਿਕਰ ਕਰਦਾ। ਇਹ ਲੈ ਵੇ ਸਮਰ, ਮਾੜਾ ਜਿਹਾ ਦਿਖਾਈ ਇਹਨੂੰ ਪੁੱਤ, ਤੇਰੇ ਹੱਥ 'ਚ ਨਿਕਲ ਨਾ ਜਾਵੇ। ਇਹ ਬਾਈ ਨਾ ਕਬੂਤਰ ਆਪਾਂ ਨੂੰ ਮਨਪ੍ਰੀਤ ਬਾਈ ਧਨਾਂਸੂ ਵਾਲਾ ਪੁਲਿਸ ਆ, ਉਹਨੇ ਦਿੱਤਾ ਸੀ ਛੱਡਣ ਨੂੰ। ਬਹੁਤ ਸੋਹਣਾ ਉੱਡਿਆ ਬਾਈ, ਬਾਜੀ ਜਿੱਤੀ ਤੋਂ ਬਾਅਦ ਚ ਆ ਕੇ ਪਿੰਡ 'ਚ ਬੈਠਿਆ, ਉੱਥੇ ਟਾਈਮ 'ਚ ਕੱਟਿਆ ਗਿਆ ਸੀ, ਖੇਤ 'ਚ ਬਹਿ ਕੇ ਪਾਣੀ ਪੀ ਗਿਆ ਸੀ, ਫਿਰ ਫੜ ਨਹੀਂ ਹੋਇਆ। ਬਾਪੇ ਬਾਬੇ ਜਾਂਟੇ ਵਾਲਿਆਂ 'ਚੋਂ ਕਬੂਤਰ ਉਹਨੇ ਬਾਈ ਨੇ ਆਪਾਂ ਨੂੰ ਦੱਸਿਆ ਸੀ।
ਕੈਂਚੀ ਪਾ ਦੇ।
ਬਾਕੀ ਦੇਖਦੇ ਹਾਂ, ਲਿਓ ਜੀ, ਇਹਦੇ ਬੱਚੇ ਕਢਾਵਾਂਗੇ ਹੁਣ ਗਾਹਾਂ ਵਾਲੇ ਸਾਲ ਲਈ। ਲੈ ਮੈਂ ਦਿਖਾਉਣਾ ਤੁਹਾਨੂੰ। ਲਓ ਜੀ ਵੀਰੇ, ਖੱਟੀਆਂ ਅੱਖਾਂ ਨੇ ਇਹਦੀਆਂ, ਕਾਲੀ ਨੋਕ ਆ, ਮਾੜੀ ਜੀ ਮੂਹਰਿਓਂ ਬਾਲੀ ਆ, ਤੇ ਆਹ ਪੱਲਾ ਜੀ ਇਹਦਾ। ਖੰਭ ਪਤਲੇ ਆਏ ਹੋਏ ਨੇ ਬਾਈ ਕੋਲ ਥੋੜ੍ਹੇ ਜਿਹੇ, ਆਹ ਦੇ ਜਿਵੇਂ ਆਪਣੇ ਵੀ ਹਾਲਤ ਹੀ ਬਈ। ਆ ਦੇ ਥੱਲਿਓਂ ਪਏ ਪੱਟੇ ਨੇ, ਉਹਨੇ ਮੁੰਡੇ ਨੇ ਪੱਟੇ ਨਹੀਂ। ਚਲੋ ਆਹ ਵੀ ਪਤਲੇ ਨੇ ਵੀਰੇ, ਆ ਦੇ ਆਹ ਆ ਦੇ। ਇਹ ਉਹਨਾਂ ਕੋਲ ਹੋਇਆ ਪਹਿਲਾਂ ਵੀਰੇ ਸਹੀ ਤੀ ਜਿੱਦਣ ਆਪਾਂ ਬਾਜੀ ਛੱਡਿਆ। ਆ ਪੂੰਛ 'ਚ ਕਾਲੇ ਖੰਭ ਨੇ। ਆ ਦੇ ਇਹ ਵੀਰੇ ਬਦਲਦੇ ਨੇ ਰੰਗ ਇਹ। ਆਹ ਇਹਦੇ ਪੰਜੇ ਨੇ ਜੀ, ਆਹ ਦੇਖ ਲੌਂਸ ਵੀ ਹੈ ਵੀਰੇ ਥੱਲੇ। ਇਹ ਆਪਾਂ ਨੂੰ ਉਹਨੇ ਬਾਈ ਨੇ ਦੱਸਿਆ ਸੀ, ਕਹਿੰਦਾ ਬਾਪੂ ਜਾਂਟੇ ਵਾਲਿਆਂ ਚੋਂ ਵੀ ਇਹ ਕਬੂਤਰ। ਚਲੋ ਹੁਣ ਨਸਲ ਅਸੀਂ ਵਧਾਵਾਂਗੇ। ਉਹਨੂੰ ਬਾਈ ਨੂੰ ਜੌਂ ਵੀ ਨੇ ਵੀਰੇ ਸਿਰ ਤੇ ਇਹਦੇ, ਆਦੇ ਮਾੜੇ ਮਾੜੇ ਜੌਂ ਨੇ, ਕਾਲ ਸਿਰਾ ਜਿਹਾ। ਆਦੇ ਆਦੇ ਉਰੇ ਵੀ ਨੇ ਮੂਹਰੇ। ਸਾਡੇ ਕੋਲ ਹੈ ਨਹੀਂ ਤੀ ਬਾਪੂ ਜਾਂਟੇ ਵਾਲਾ ਕੋਈ, ਉਹ ਤੋਂ ਬਾਈ ਤੋਂ ਲਿਆਵਾਂਗੇ ਕਬੂਤਰੀ ਵੀ। ਲੈ ਬਾਈ ਕਰਦੇ ਪੁੱਤ ਬੰਦ।